ਕਿਤੇ ਗੋਲੀ ਚੱਲ ਗਈ ਤਾਂ ਕਿਤੇ ਚੋਰੀ ਹੋ ਗਈ, ਕਿਤੇ ਲੁੱਟ ਦੀ ਵਾਰਦਾਤ ਜਾਂ ਫਿਰ ਕਿਤੇ ਗੈਂਗਵਾਰ। ਇਹ ਚੱਲ ਕੀ ਰਿਹਾ ਹੈ ਪੰਜਾਬ 'ਚ ਮਾਨ ਸਾਹਿਬ? ਕਦੇ ਪੰਜਾਬੀਆਂ ਦੀ ਵੀ ਸਾਰ ਲੈ ਲਓ। ਉਹ ਸੱਚ, ਦਿੱਲੀ ਦਰਬਾਰ 'ਚੋਂ ਬੇਲ ਮਿਲੇ ਤਾਂ ਪੰਜਾਬ ਵੱਲ ਨਿਗਾਹ ਮਾਰੋ। ਜਦੋਂ ਦੇਖੋ ਦਿੱਲੀ, ਦਿੱਲੀ, ਦਿੱਲੀ। ਤੁਹਾਨੂੰ ਵੋਟਾਂ ਪੰਜਾਬ ਵਾਲਿਆਂ ਨੇ ਪਾਈਆਂ ਨੇ ਜਾਂ ਦਿੱਲੀ ਵਾਲਿਆਂ ਨੇ? ਇਹ ਜਿਹੜੇ ਲੁੱਟੇ ਜਾ ਰਹੇ ਨੇ, ਇਹ ਕੋਈ ਧਨਾਢ ਨਹੀਂ ਅਤੇ ਨਾ ਹੀ ਇਹਨਾਂ ਕੋਲ ਪੰਜਾਬ ਦੇ ਖਜ਼ਾਨੇ ਦੀ ਚਾਬੀ ਆ ਕਿ ਜਦੋਂ ਜੀ ਕੀਤਾ ਕੱਢੇ ਪੈਸੇ ਤਾਂ ਉਡਾ ਲਓ। ਭਰਾਵਾ, ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਆ ਜਿਹੜੀ ਇਹ ਆਏ ਦਿਨ ਇਹਨਾਂ ਲੁਟੇਰਿਆਂ ਹੱਥੋਂ ਲੁਟਾ ਰਹੇ ਨੇ, ਉੱਪਰੋਂ ਸੱਟਾਂ ਵੀ ਖਾ ਰਹੇ ਨੇ। ਆਏ ਦਿਨ ਵਾਪਰਦੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਲੈ ਕੇ ਦਿਲ 'ਚ ਇੱਕ ਸਵਾਲ ਵੀ ਉੱਠਦਾ ਮਾਨ ਸਾਹਿਬ, ਕਿ ਤੁਹਾਡੀ ਸਰਕਾਰ 'ਚ ਬੇਰੁਜ਼ਗਾਰੀ ਐਨੀ ਵਧ ਗਈ ਕਿ ਨੌਜਵਾਨ ਗੁਜ਼ਾਰਾ ਕਰਨ ਲਈ ਗਲਤ ਰਸਤੇ ਪੈ ਰਹੇ ਨੇ, ਜਾਂ ਫਿਰ ਤੁਹਾਡੀ ਸਰਕਾਰ 'ਚ ਦਮ ਹੀ ਨਹੀਂ ਕਿ ਇਹਨਾਂ ਗੈਰ ਸਮਾਜਿਕ ਅਨਸਰਾਂ ਨਾਲ ਨਜਿੱਠਿਆ ਜਾਵੇ।